ਅੰਮ੍ਰਿਤਸਰ 'ਚ ਮੁੜ ਗੁੰਡਾਗਰਦੀ ਹੋਈ ਹੈ। ਦੱਸ ਦਈਏ ਕਿ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ। ਪਰਿਵਾਰ ਦੇ ਦੱਸਣ ਮੁਤਾਬਿਕ ਪੰਦਰਾਂ ਤੋਂ ਵੀਹ ਨੌਜਵਾਨਾਂ ਨੇ ਜਿਨ੍ਹਾਂ ਨੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਹੈ ਤੇ ਪਰਿਵਾਰ ਨੇ ਘਰ ਅੰਦਰ ਵੜ ਕੇ ਮਸਾਂ ਆਪਣੀ ਜਾਨ ਬਚਾਈ ਹੈ। ਦੱਸ ਦਈਏ ਕਿ ਸਾਰੀ ਵਾਰਦਾਤ ਇੱਕ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਨੂੰ ਉਹ ਘਰ ਦੇ ਬਾਹਰ ਤਾਲਾ ਲਾ ਕੇ ਆਪ ਨੌਜਵਾਨ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਰੰਜਿਸ਼ ਤੇ ਚੱਲਦਿਆਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਉਧਰ ਪਰਿਵਾਰ ਦੇ ਨੂੰਹ ਦਾ ਬਿਆਨ ਵੀ ਸਾਹਮਣੇ ਆਇਆ ਤੇ ਉਸਨੇ ਆਪਣੇ ਹੀ ਸਹੁਰੇ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ। ਉਹਨੇ ਕਿਹਾ ਕਿ ਸਹੁਰੇ ਨੇ ਆਪਣੇ ਹੀ ਘਰ 'ਚ ਕੰਮ ਕਰਨ ਵਾਲੀ ਦੇ ਨਾਲ ਵਿਆਹ ਕਰਵਾ ਲਿਆ ਤੇ ਸਾਰਾ ਘਰ ਵੀ ਉਸਦੇ ਨਾਮ ਕਰ ਦਿੱਤਾ ਹੈ ਤੇ ਸਾਨੂੰ ਉਹ ਕੰਮ ਕਰਨ ਵਾਲੀ ਡਰਾਉਂਦੀ ਧਮਕਾਉਂਦੀ ਹੈ ਤੇ ਮਾਰਨ ਦੀ ਕੋਸ਼ਿਸ਼ ਵੀ ਕਰਦੀ ਹੈ ਤੇ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਾਰਵਾਈ ਦੀ ਮੰਗ ਪਰਿਵਾਰ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਉਧਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਦੋ ਹਜ਼ਾਰ ਚਾਰ 'ਚ ਇੱਥੇ ਮੈਰਿਜ ਕਰਕੇ ਇੱਥੇ ਆਈ ਸੀ। ਮੇਰੇ ਸਸੁਰ ਰਾਮਨਾਥ ਜੀ ਨੇ ਤੇ ਮੈਨੂੰ ਸ਼ੁਰੂ ਤੋਂ ਹੀ ਟੌਰਚਰ ਕੀਤਾ ਹੈ, ਜਿਹਦੀ ਮੈਂ ਸਮੇਂ-ਸਮੇਂ ਤੇ ਕਾਰਵਾਈ ਵੀ ਕਰਵਾਈ ਹੈ। ਲੇਕਿਨ ਹੁਣ ਇਹਨਾਂ ਨੇ, ਕਿਉਂਕਿ ਇਹ ਔਰਤਾਂ ਨਾਲ ਸ਼ੁਰੂ ਤੋਂ ਹੀ ਗਲਤ ਸੰਬੰਧ ਰੱਖਦੇ ਸੀ, ਹੁਣ ਵੀ ਇਹਨਾਂ ਨੇ ਕਿਸੇ ਕੰਮ ਵਾਲੀ ਦੇ ਨਾਲ ਗਲਤ ਸੰਬੰਧ ਬਣਾ ਕੇ ਉਹਦੇ ਨਾਲ ਮਿਲ ਕੇ ਸਾਨੂੰ, ਮੈਨੂੰ ਤੇ ਮੇਰੀ ਨਨਦ ਸੁਨੈਨਾ ਨੂੰ ਇੱਥੋਂ ਧੱਕੇ ਮਾਰ ਕੇ, ਗੁੰਡੇ ਲਿਆ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਹਾਂਜੀ, ਮੈਂ ਇੱਕ ਸੌ ਬਾਰਾਂ ਤੇ ਕਾਲ ਕਰਕੇ ਫਿਰ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਆ ਚੁੱਕੀ ਹੈ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਸੀਐਮ ਮਾਨ ਸਾਨੂੰ, ਸੀਐਮ ਸਾਹਿਬ ਸਾਨੂੰ ਕਰਨ।
ਸਾਨੂੰ ਇਹ ਬੇਨਤੀ ਹੈਗੀ ਹੈ ਕਿ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਤੇ ਸਾਨੂੰ ਇੱਥੋਂ ਘਰੋਂ ਬਾਹਰ ਨਾ ਕੱਢਿਆ ਜਾਵੇ ਤੇ ਸਾਡੀ ਜਾਨ ਦੀ।
ਭਗਵੰਤ ਮਾਨ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ।
ਭਗਵੰਤ ਮਾਨ ਜੀ ਨੂੰ ਵੀ ਮੇਰੀ ਬੇਨਤੀ ਹੈਗੀ ਹੈ ਕਿ ਸਾਡੀ ਸੇਫਟੀ ਕੀਤੀ ਜਾਵੇ ਤੇ ਸਾਨੂੰ ਘਰ ਦੇ ਅੰਦਰੋਂ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ, ਇਹਨਾਂ ਗੁੰਡਿਆਂ ਕੋਲੋਂ ਬਚਾਇਆ ਜਾਵੇ।
ਮੈਂ ਦਾਸ ਜਾਗਦਾ ਮੇਰੇ ਮੈਨੂੰ ਹੁਣੇ ਮੈਡਮ ਦਾ ਫੋਨ ਆਇਆ, ਸ਼ੈਲਿਕਾ ਜੀ ਸਾਡੇ ਪਰਿਵਾਰਕ ਮੈਂਬਰ ਹੈ, ਵੀ ਇੱਥੇ ਕੁਝ ਗੁੰਡਾ ਤੱਤਵਾਂ ਨੇ ਹਮਲਾ ਕਰਤਾ ਤੇ ਮੈਡਮ ਜਿਹੜੇ ਅੰਦਰ ਹੈ ਸੁਨੈਨਾ ਜੀ, ਉਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ ਤੇ ਉਹਨਾਂ ਨੂੰ ਬਾਹਰੋਂ ਡੱਕ ਗਏ ਆ। ਇਹਨਾਂ ਦਾ ਕੋਈ ਪਰਿਵਾਰਕ ਡਿਸਪਿਊਟ ਚੱਲਦਾ ਪਿਆ। ਪੰਦਰਾਂ ਵੀਹ ਲੋਕ ਆਏ ਆ ਜਿਹੜੇ ਸੀਸੀਟੀਵੀ ਵਿੱਚ ਆ ਗਏ ਆ, ਉਹ ਵੀ ਸੀਸੀਟੀਵੀ ਦੀ ਤੁਹਾਨੂੰ ਫੁਟੇਜ ਦਿੰਦੇ ਆ। ਗੁੰਡਾ ਰਾਜ ਚੱਲ ਰਿਹਾ ਹੈ, ਗੁੰਡਾ ਨਾਚ ਹੋਇਆ ਗੰਦਾ। ਕੀ ਕਹਿ ਸਕਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜੇ ਇਹੋ ਜਿਹੇ ਅਰਾਜਕ ਤੱਤਵ ਹੈ, ਜਿਹੜੇ ਸ਼ਹਿਰ 'ਚ ਅਰਾਜਕਤਾ ਫੈਲਾਉਂਦੇ ਆ, ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕਿਸੇ ਤੇ ਇਹੋ ਜਿਹੀਆਂ ਘਟਨਾ ਨਾ ਘਟਣ। ਅੱਜ ਜੇ ਗਨ ਕਲਚਰ ਚੱਲ ਰਿਹਾ, ਕਿਉਂ ਚੱਲ ਰਿਹਾ? ਸਾਡੇ 'ਚ ਕੋਈ ਕਮੀ ਹੈ? ਜੇਕਰ ਅਸੀਂ ਮੁਜਰਮਾਂ ਨੂੰ ਬਚਾ ਦਿੰਦੇ ਆ, ਮੁਜਰਮ ਜਿਹੜੇ ਹੈਗੇ ਆ ਕ੍ਰਿਮੀਨਲ ਲੋਕਾਂ ਦਾ ਸਹਾਰਾ ਲੈ ਕੇ ਬਚ ਜਾਂਦੇ ਆ, ਗਿਵ ਐਂਡ ਟੇਕ ਕਰਕੇ ਬਚ ਜਾਂਦੇ ਆ, ਜਿਹਦੇ ਕਰਕੇ Punjab ਵਿੱਚ ਖਾਸ ਕਰਕੇ ਅੰਮ੍ਰਿਤਸਰ 'ਚ ਅਰਾਜਕਤਾ ਫੈਲ ਰਹੀ ਏ।
ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ ਵੀ ਇਹ ਦੋ ਔਰਤਾਂ ਆਪਣੇ ਬੱਚ- ਇੱਥੇ ਰਹਿੰਦੀਆਂ, ਇਹਨਾਂ ਆਪਣੇ ਦੋ ਬੱਚਿਆਂ ਨੂੰ ਇੱਥੇ ਪਾਲ ਰਹੀ ਹੈ ਤੇ ਇੱਕ ਮੈਡਮ ਸੁਨੈਣਾ ਜੀ ਇਹ ਮਤਲਬ ਉਹਨੂੰ ਅੰਦਰ ਹੀ ਕੈਦ ਕਰਕੇ ਪੰਦਰਾਂ ਵੀਹ ਲੋਕ ਆਏ ਆ, ਨਾਲ ਇੱਕ ਕੋਈ ਲੇਡੀ ਸੀ ਜਿਨ ਬਾਹਰੋਂ ਲੋਕ ਲਾ ਕੇ, ਦੇਖੋ ਲੋਕ ਲਾ ਗਏ ਆ ਤੇ ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੰਦਰ ਕੈਦ ਕੀਤੀ ਹੋਈ, ਬਾਹਰ ਲੋਕ ਲਾਤਾ ਉਹਨਾਂ।
ਇਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਮਸਾਂ ਬਚਾਈ। ਮੈਂ ਅੰਮ੍ਰਿਤਸਰ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਤੁਸੀਂ ਵਧੀਆ ਅਫਸਰ ਹੋ, ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਜੋ ਦਾ ਤੁਸੀਂ ਅੰਮ੍ਰਿਤਸਰ ਦੀ ਬਾਗਡੋਰ ਸੰਭਾਲੀ ਏ, ਅੰਮ੍ਰਿਤਸਰ 'ਚ ਜਿਹੜਾ ਕ੍ਰਾਈਮ ਹੈ ਕਾਫੀ ਨੂੰ ਨੱਥ ਪਾ ਲਈ ਗਈ ਏ, ਪਰ ਇਹ ਜਿਹੜੀਆਂ ਦੋ ਬੇਟੀਆਂ, ਸਮਾਜ ਦੀਆਂ ਬੇਟੀਆਂ, ਜਿਹੜੀਆਂ ਪਰਿਵਾਰ ਦੀਆਂ ਬੇਟੀਆਂ, ਇਹ ਇੱਕ ਵਿਡੋ ਲੇਡੀਜ਼ ਹੈ ਜਿਹੜੀ ਇੱਥੇ ਪਤਾ ਨਹੀਂ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਰਹੀ ਏ, ਦਿਨ ਰਾਤ ਰੁਜ਼ਗਾਰ ਕਰਕੇ, ਮਿਹਨਤ ਕਰਕੇ, ਤੇ ਜੇਕਰ ਇਹਨਾਂ ਦੇ ਹਮਲੇ ਇਸ ਤਰ੍ਹਾਂ ਹੀ ਹੋਣਗੇ ਤੇ ਆਮ ਜਨਤਾ ਦਾ ਕੀ ਹਾਲ ਹੋਏਗਾ? ਇੱਕ ਪੌਸ਼ ਏਰੀਆ, ਜੋਸ਼ੀ ਕਲੋਨੀ ਦਾ ਪੌਸ਼ ਏਰੀਆ ਹੈ। ਜੇਕਰ ਪੌਸ਼ ਕਲੋਨੀਆਂ 'ਚ ਮਤਲਬ ਤੁਹਾਡੀ ਇੰਨੀ ਪੁਲਿਸ ਹੋਣ ਦੇ ਬਾਵਜੂਦ, ਇੰਨੀਆਂ ਪੀਸੀਆਰ ਗੱਡੀਆਂ ਦੇ ਹੋਣ ਦੇ ਬਾਵਜੂਦ ਜੇ ਔਰਤਾਂ ਸੇਫ ਨਹੀਂ ਤੇ ਇਹ ਔਰਤਾਂ ਕਿੱਥੇ ਜਾਣ? ਸੋ ਮੈਂ ਅੰਤ ਵਿੱਚ ਬੇਨਤੀ ਕਰਦਾ ਵਾਂ Punjab ਦੇ ਮਾਨ ਸੀਐਮ ਮਾਨ ਭਗਵੰਤ ਮਾਨ ਜੀ, ਜਿਹੜੇ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ, ਭਗਵੰਤ ਮਾਨ ਜੀ ਤੁਹਾਡੇ ਕੰਮਾਂ ਦੀ ਸ਼ਲਾਘਾ ਕਰਦੇ ਆ, ਪਰ ਅੱਜ ਜਿਹੜੀਆਂ ਔਰਤਾਂ ਸੁਰੱਖਿਅਤ ਨਹੀਂ ਹੈਗੀਆਂ।
ਭਗਵੰਤ ਮਾਨ ਸਰਕਾਰ ਹਾਂ, ਬਹੁਤਾ ਪੂਰਾ ਪੂਰਾ ਵਿਸ਼ਵਾਸ ਹੈ, ਇਹਨਾਂ ਦੀ ਮਦਦ ਕੀਤੀ ਜਾਵੇ।
ਮਤਲਬ ਇੱਥੇ ਜਿਹੜਾ ਹੈਗਾ ਯੂਪੀ ਤੋਂ ਬੱਤਰ ਹਾਲ ਹੋ ਗਏ ਜੇ ਅੰਮ੍ਰਿਤਸਰ ਵਿੱਚ। ਇੱਥੇ ਪ੍ਰਸ਼ਾਸਨ ਨੂੰ ਥੋੜ੍ਹੀ ਬੇਨਤੀ ਕਰੋ ਵੀ ਜਿਹੜੀ ਇਹਨਾਂ ਤੇ ਮਤਲਬ ਇਹਨਾਂ ਨਾਲ ਅੱਜ ਹਾਦਸਾ ਵਾਪਰਿਆ, ਕਿਸੇ ਹੋਰ ਨਾਲ ਨਾ ਵਾਪਰੇ, ਤੇ ਜਿਹੜੇ ਦੇ ਦੋਸ਼ੀ ਹੈਗੇ ਆ, ਜਿਹੜੇ ਇਹਦੇ 'ਚ ਕਥਿਤ ਦੋਸ਼ੀ ਏ, ਉਹਨਾਂ ਦੇ ਖਿਲਾਫ ਜਿਹੜੇ ਪੰਦਰਾਂ ਸੋਲਾਂ ਮੈਂਬਰ ਹੈ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, ਚਾਰ ਸੌ ਬਵੰਜਾ ਦਾ ਪਰਚਾ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ।
ਇੱਕ ਸੌ ਬਾਰਾਂ ਨੰਬਰ ਤੇ ਕੰਪਲੇਨ ਆਈ ਹੈ, ਅਸੀਂ ਇੱਥੇ ਪਹੁੰਚੇ ਆ। ਪਹੁੰਚ ਕੇ ਤਾਲੇ ਲੱਗੇ ਦੇ ਤੇ ਫਲੈਂਗ ਅਫਸਰ ਤੇ ਸੱਦ ਲਿਆ ਦਲਜੀਤ ਸਿੰਘ ਸਬ ਇੰਸਪੈਕਟਰ, ਉਹਨਾਂ ਦੇ ਹਵਾਲੇ ਕਰਤਾ। ਉਹ ਨਹੀਂ ਸਾਨੂੰ ਪਤਾ, ਪਹਿਲੋਂ ਕਾ- ਆਪਣੇ ਮੂੰਹੋਂ ਜੋ ਕਹਿੰਦੇ ਹੁਣ ਡੀਲਿੰਗ ਕਰਦੇ ਪਏ ਆ, ਉਹਨਾਂ ਨੇ ਹੁਣ ਡੀਲਿੰਗ ਕਰਨੀ, ਥਾਣੇ ਦੇ ਹਵਾਲੇ ਉਹਨਾਂ ਨੇ ਕਰਤਾ।